ਇਹ ਸਾਹੋ ਵਾਲਾ, ਸਾਹੋ ਵਾਲਾ ਰਵੀ Sahoke ਦਾ ਰਕੇਸ਼ ਬਾਪਰੀਆ ਹੰਦਿਆਂ ਦੇ ਲਾਗੇ। ਫਾਈਨਲ ਦੀ ਸ਼ੁਰੂਆਤ।
ਲਓ ਫਾਈਨਲ ਦੀ ਪਹਿਲੀ ਕਬੱਡੀ ਪਾਉਣ ਦੇ ਲਈ ਵਰੇ ਸਾਹਿਬ ਦੀ ਧਰਤੀ ਦਾ ਕਹਿੰਦੇ ਗੁਰਪ੍ਰੀਤ। ਪਹਿਲਾ ਇਨਾਮ ਕਹਿੰਦੇ ਲੱਖ, ਦੂਜਾ 71,000, ਬੈਸਟਾਂ ਨੂੰ 41 41,000। ਸਾਡੇ ਕਹਿੰਦੇ ਆਕਾਸ਼ਦੀਪ ਲਾਡੀ ਬਰਾੜ ਨੀਓ ਓਏ ਦਿੱਤਾ ਜਾਣਾ ਮੇਰੇ ਮਿੱਤਰੋ। ਬੈਸਟਾਂ ਨੂੰ ਕਹਿੰਦੇ 41 41,000। ਪਹਿਲੀ ਕਬੱਡੀ ਕਹਿੰਦੇ ਜੈਤੋ ਦੇ ਫਾਈਨਲ ਮੁਕਾਬਲੇ ਦੀ, ਓਏ ਜੈਤੋ ਦੇ ਕਹਿੰਦੇ ਕਬੱਡੀ ਕੱਪ ਦੀ ਪਹਿਲੀ ਕਬੱਡੀ ਫਾਈਨਲ ਮੁਕਾਬਲੇ ਦੀ। ਦਿਆਲਪੁਰੇ ਵਾਲਿਆ ਆਓ ਦੇਖ ਲੈ ਵੀ ਕਹਿੰਦੇ ਨੰਬਰ ਧਾਵੀ ਦਾ, ਲੈ ਵੀ ਸੁਖਰਾਜ।
ਚੱਕ ਅਲੀ ਸ਼ੇਰ ਦਾ ਕਹਿੰਦੇ ਸੀਰਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਜੈਤੋ ਦੇ ਕਬੱਡੀ ਕੱਪ ਦਾ ਇਹ ਗ੍ਰੈਂਡ ਫਾਈਨਲ ਖੇਡਿਆ ਜਾ ਰਿਹਾ ਹੈ। ਗਰਾਊਂਡ ਕਲੀਅਰ ਬਾਈ ਬਣ ਕੇ ਯਾਰ, ਬਹੁਤ ਬੇਨਤੀਆਂ ਹੋ ਗਈਆਂ, ਹੁਣ ਐ ਨਾ ਹੋਵੇ ਵੀ ਸਾਨੂੰ ਫਾਈਨਲ ਦੇ ਵਿੱਚ 20 25 ਹਜ਼ਾਰ ਬੇਨਤੀਆਂ ਕਰਨੀਆਂ ਪੈਣ। ਸਾਹੋ ਵਾਲਾ, ਸਾਹੋ ਵਾਲਾ, ਰਵੀ ਤੇ ਸੀਰਾ, ਰਵੀ ਤੇ ਸੀਰਾ, ਪਰ ਚੱਕ ਅਲੀ ਸ਼ੇਰ ਦਾ ਨੌਜਵਾਨ ਤਕੜਾ ਨੰਬਰ ਜੋੜ ਗਿਆ ਕਿ Final Match ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ, ਧਿਆਨ ਇੱਧਰ ਕੁੱਲ ਸੰਸਾਰ ਦਾ ਜੀ। ਰਾਜੇ ਖੇਲੇ ਦੀ ਕਲਮ ਚੋਂ ਸ਼ਬਦ ਨਿਕਲੇ, ਸੁਖਰਾਜ ਰੋਡੇ ਹੈ ਸੱਚ ਉਚਾਰਦਾ ਜੀ। ਤਾਂ ਬਬਰੇ ਨੇ ਕਬੱਡੀ ਪਾਈ ਆ, ਮੁੰਡਾ ਠੀਕਰੀ ਵਾਲੀ ਹੈ। ਉਧਰ ਪਿੰਦਰ ਬਰਾੜ ਹੁਣੀ ਸਾਡੇ ਵੀ ਰੋਡਿਆਂ ਵਾਲੇ, ਉਹਨਾਂ ਦਾ ਵੀ ਇਸ ਨਗਰ ਦੇ ਪ੍ਰਬੰਧਕਾਂ ਨਾਲ ਲੱਖੇ ਹੋਣਾਂ ਦਾ ਪਿਆਰ, ਉਹ ਵੀ ਲਾਈਵ ਆਨੰਦ ਮਾਣਦੇ ਆ। ਲਓ ਬਬਰੇ ਦੀ ਰੇਡ ਚਾਰ ਨੇ, ਧੂੜਕੋਟੀਏ ਮੁੰਡੇ ਪੱਟਾਂ ਤੇ ਥਾਪੀਆਂ ਮਾਰਦੇ ਆ। ਇਹ ਨੰਬਰ ਜਾਫੀਆਂ ਦਾ, ਪਰ ਰਿਵਿਊ ਦੀ ਮੰਗ ਹੋਈ ਹੈ। ਨੰਬਰ ਜਾਫੀਆਂ ਦਾ, ਰਿਵਿਊ ਦੀ ਮੰਗ। ਜਿਹੜੇ ਰੈਫਰੀ ਬਾਹਰਲੇ ਪਾਸੇ ਗੁਰਜੀਤ ਬਾਈ ਕਰਿਓ ਚੈੱਕ। ਅਗਲੀ ਰੇਡ ਕਹਿੰਦੇ ਬੋਪਰ ਵਾਲਾ ਰਕੇਸ਼ ਆ ਗਿਆ।
ਰਕੇਸ਼ ਬੋਪਰੀਆ ਆਹ ਖਿਡਾਰੀ ਵੀ ਕਹਿੰਦੇ ਨਾਉ ਨੇ ਟ੍ਰੈਂਡਿੰਗ ਦੇ ਵਿੱਚ ਚੱਲਦਾ ਮੇਰੇ ਵੀਰੋ। ਜਦੋਂ ਪੰਜਾਬ ਦਾ ਸੀਜ਼ਨ ਸ਼ੁਰੂ ਹੁੰਦਾ ਕਬੱਡੀ ਕੱਪਾਂ ਦਾ ਤੇ ਇਹ ਮੁੰਡੇ ਦੀ ਵੀ ਵੱਡੀ ਡਿਮਾਂਡ ਹੁੰਦੀ ਹੈ। ਇਹ ਬੋਪਰੀਆ ਰਕੇਸ਼ ਕਬੱਡੀ ਪਾ ਰਿਹਾ ਹੈ। ਸਾਹਮਣੇ ਸ਼ੂਸ਼ਕ ਦਾ ਫੂਲਾ, ਸਾਹੋ ਦਾ ਰਵੀ, ਤਿਆਰ ਬਰ ਤਿਆਰ ਮੇਰੇ ਮਿੱਤਰੋ। ਓਏ ਹੋ ਗਈ ਟੱਕਰ ਰਵੀ ਦੇ ਨਾਲ।
ਰਵੀ ਤੇ ਰਕੇਸ਼, ਰਵੀ ਤੇ ਰਕੇਸ਼, ਰਵੀ ਤੇ ਰਕੇਸ਼। ਆਓ ਬਾਪਰੀਆ ਧੂਣਾ ਪੜਦਾ ਜਾਂਦਾ ਹੈ। ਵੀਰ ਬਣ ਕੇ ਲਾਈਨ ਤੋਂ ਥੋੜਾ ਥੋੜਾ ਪਿੱਛੇ ਹੋ ਜਾਓ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਲਾਈਨ ਤੋਂ ਥੋੜਾ ਥੋੜਾ ਪਿੱਛੇ। ਅਗਲੀ ਰੇਡ ਨੰਬਰ ਜਿਹੜਾ ਹੋਲਡ ਹੈ, ਉਹਦਾ ਵੀ ਫੈਸਲਾ ਸਾਨੂੰ ਜਲਦੀ ਦੇ ਦਿਓ।
ਲੈ ਵੀ ਰਵੀ ਦਾ ਹਰ ਜੱਫਾ 5100 ਦਾ। ਧਰਮਪਾਲ ਧੰਮੀ ਕਾਲਿਆਂ ਵਾਲੀ ਮੰਡੀ।
ਜਿਹੜੀ ਧੂੜਕੋਟ ਦੀ ਟੀਮ ਹੈ, ਲੈ ਵੀ ਨਵਦੀਪ ਲੱਖਾ ਆਇਆ, ਕਹਿੰਦਾ ਵੀ ਮਨੋਹਰ ਸਿੰਘ ਜਵੰਦਾ, ਉਹਨਾਂ ਨੇ ਟੀਮ ਬਣਾਈ ਹੈ। ਤੇ ਦੂਸਰੇ ਪਾਸੇ ਜਿਹੜੀ Sahoke ਦੀ ਟੀਮ ਹੈ, ਇਹ ਸ਼ੰਮੀ ਚਾਲ, ਗੱਗੂ ਚਾਲ ਹੁਣੀ, ਉਹ ਨਿਊਜ਼ੀਲੈਂਡ ਤੋਂ ਤੱਕਦੇ ਆ। ਉਹਨਾਂ ਭਰਾਵਾਂ ਨੇ, ਉਹਨਾਂ ਦੇ ਸਾਥੀਆਂ ਨੇ ਟੀਮ ਬਣਾਈ ਹੈ। ਰਾਏਸਰੀਏ ਹਰਪ੍ਰੀਤ ਦਾ, ਰਾਮੋਵਾਲੀਏ ਜਗਦੇਵ ਜੱਗੀ ਦਾ ਗਹਿ ਗੱਡਵਾ ਰੋਲ, ਪਰ ਚੱਕ ਅਲੀ ਸ਼ੇਰ ਦਾ ਸੀਰਾ ਹੈ। ਆਓ ਵਾਟਾਂ ਵੜਦਾ ਤੁਰਿਆ ਆਉਂਦਾ ਹੈ। ਜਿਹੜਾ ਹੋਲ ਵਾਲਾ ਨੰਬਰ ਆ ਵੀਰ ਬਣ ਕੇ ਦੱਸਿਓ ਜੀ ਜਲਦੀ।
ਹੋਲਡ ਵਾਲਾ ਪੁਆਇੰਟ ਦੱਸ ਦਿਓ ਵੀ। ਲੈ ਵੀ ਨੌਜਵਾਨਾਂ, ਪਾ ਕਬੱਡੀ, ਵਰੇ ਸਾਹਿਬ ਵਾਲਾ ਚੱਲਿਆ।
ਲੈ ਵੀ ਨਵਦੀਪ, ਸੇਠ ਧਰਮਪਾਲ ਜੀ ਆਂਦੇ ਵੀ Sahoke ਵਾਲਾ ਰਵੀ ਜਿੰਨੇ ਜੱਫੇ ਲਾਵੇਗਾ, ਹਰ ਜੱਫਾ 51 5100 ਦਾ ਰੇਡ ਪੈ ਗਈ ਹੈ।
51 5100 ਦਾ ਹੋਣਾ ਮੇਰੇ ਮਿੱਤਰੋ। ਅੱਜ ਦੇ ਕਬੱਡੀ ਕੱਪ ਤੇ ਕਹਿੰਦੇ 1 ਲੱਖ ਤੇ 71,000 ਸੈਕੰਡ ਪ੍ਰਾਈਜ਼ ਇਹ ਸਾਡੇ ਐਮਐਲਏ ਸਾਹਿਬ ਅਮੋਲਕ ਸਿੰਘ ਜੀ ਦੇ ਵੱਲੋਂ ਦਿੱਤਾ ਜਾਣਾ ਮੇਰੇ ਵੀਰੋ। ਲੱਖ ਪਹਿਲਾ ਇਨਾਮ ਹੈ, ਸੈਕੰਡ 71,000 ਹੈ। ਦੋਨੋਂ ਇਨਾਮ ਐਮਐਲਏ ਸਾਹਿਬ ਦੇ ਵੱਲੋਂ ਦਿੱਤੇ ਜਾਣਗੇ। ਸਾਡੇ ਆਕਾਸ਼ ਦੀਪ ਬਰਾੜ ਲਾਡੀ ਬਾਈ ਦਾ ਵੀ ਧੰਨਵਾਦ ਕਰ ਦਈਏ। ਬਾਈ ਦੇ ਵੱਲੋਂ ਕਹਿੰਦੇ ਬੈਸਟਾਂ ਨੂੰ 41 41,000 ਦਿੱਤਾ ਜਾਣਾ। ਤੇ ਅੱਜ ਦਾ ਬੈਸਟ ਕੌਣ ਬਣੂ ਮੇਰੇ ਮਿੱਤਰੋ? ਅੱਜ ਦੀ ਕਹਿੰਦੇ ਪਹਿਲੇ ਨੰਬਰ ਤੇ ਟੀਮ ਕਿਹੜੀ ਆਉਣੀ ਹੈ? ਓਏ ਸ਼ੱਕ ਤਾਂ ਰਹਿਣੀ ਆ।
ਏ ਸਾਹੋ ਵਾਲਾ, ਸਾਹੋ ਵਾਲਾ ਰਵੀ Sahoke ਦਾ ਰਕੇਸ਼ ਬਾਪਰੀਆ ਹੰਦਿਆਂ ਦੇ ਲਾਗੇ। ਆਓ ਨਹੀਂ ਹੋ ਰੀਸਾਂ, ਨਹੀਂ ਹੋ ਰੀਸਾਂ, ਆਵਾਜ਼ ਜਿਉਣ ਜੋਗਿਆ। ਇਹ Sahoke ਦੇ ਮੁੰਡਿਆਂ ਦਾ ਢੋਲ ਗੰਦਾਰੇ ਖੜ ਕੇ ਨੰਬਰ ਨਹੀਂ ਦੇਣਾ।
ਓਏ 51 5100 ਦਾ ਜੱਫਾ।
ਲੈ ਜੀ ਲੈ ਜਾਣ ਕੇ 5100 ਦੀ ਆ ਰੇਡ। ਵਰੇ ਸਾਹਿਬ ਵਾਲਾ ਗੁਰਪ੍ਰੀਤ, ਇੱਕੋ ਰੇਡ। ਸੇਠ ਸਾਹਿਬ ਕਹਿੰਦੇ ਵੀ 5100 ਦੀ ਹੈ।
ਇਹ ਸੇਠ ਸਾਹਿਬ ਆ, ਇਹ ਜੱਟ ਬਾਣੀ ਆ ਮੇਰੇ ਮਿੱਤਰੋ। ਉਧਰਲੇ ਪਾਸੇ ਦੇਖ ਲੈ ਵੀ ਧਰਮਪਾਲ ਧੰਮੀ ਜੀ ਸਾਡੇ ਕਾਲਿਆਂ ਵਾਲੀ ਮੰਡੀ ਤੋਂ ਆਇਆ। ਸੇਠ ਸਾਹਿਬ ਕਹਿੰਦੇ ਵੀ ਆਹ ਕਬੱਡੀ ਤੇ ਵੀ ਆਪਾਂ ਵੱਡੇ ਮਾਨ ਸਨਮਾਨ ਕਰਾਂਗੇ। ਇਹ ਬਰੇ ਸਾਹਿਬ ਵਾਲਾ ਭੱਜ ਗਿਆ ਮੇਰੇ ਮਿੱਤਰੋ, ਬਰੇ ਸਾਹਿਬ ਵਾਲਾ ਭੱਜ ਗਿਆ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਦਿਆਲਪੁਰੇ ਵਾਲਾ ਦੇਵ ਵੀ ਕਹਿੰਦੇ ਮੁਸਕਰਾ ਰਿਹਾ। ਉਧਰਲੇ ਪਾਸੇ ਕਹਿੰਦੇ ਗਾਲ ਵਾਲਾ ਬਿੱਲਾ ਵੀ ਮੇਰੇ ਵੀਰੋ, ਤੇ ਨਾਲ ਕਹਿੰਦੇ ਮੁੰਡਾ ਫੁੱਲੇ ਵਾਲੀ ਆ ਰੇਸ਼ਮ।
ਰਵੀ ਸਾਹੋ ਦਾ ਜੱਫਾ 11,000 ਦਾ। ਧਰਮਪਾਲ ਜੀ ਕਹਿੰਦੇ ਵੀ 11,000 ਦਾ। ਲੈ ਵੀ ਸਾਹੋ ਵਾਲਾ ਇੱਕੋ ਜੱਫਾ 11,000 ਦਾ, ਇੱਕੋ ਜੱਫਾ 11,000 ਦਾ। ਇੱਥੇ ਰੱਖ 11,000, ਇੱਥੇ ਰੱਖ। ਏ ਆਓ ਗਿਆ, ਆਓ ਗਿਆ। ਉਹ ਜੈਤੋ ਵਾਲਿਓ, ਫਾਈਨਲ ਕਿਵੇਂ ਲੱਗਦਾ? ਸਿਰੇ ਦੀ ਕਬੱਡੀ ਹੋ ਰਹੀ ਹੈ ਜੈਤੋ ਦੇ ਵਿੱਚ।
ਲੈ ਵੀ ਜੈਤੋ ਵਾਲਿਓ, ਨਜ਼ਾਰਾ ਆਉਂਦਾ ਬਾਈ। ਐਨ ਕਹਿੰਦੇ ਗੱਲ
ਆਹ ਰੇਡ ਕਹਿੰਦੇ 11,000 ਦੀ। ਆਹ ਰੇਡ, ਇੱਕੋ ਰੇਡ। ਧਰਮਪਾਲ ਸੇਠ ਜੀ ਕਹਿੰਦੇ ਵੀ 11,000 ਦੀ ਇੱਕੋ ਰੇਡ।
ਇਹ ਗੁਰਬਾਜ ਭਗਤੂਆਣਾ ਕਹਿੰਦਾ ਵੀ ਜੇ ਸਾਹੋ ਵਾਲਾ ਜੱਫਾ ਲਾਊਗਾ ਜਾਂ ਫੂਲਾ ਜੱਫਾ ਲਾਊਗਾ, 1000 ਦੇਣਾ, 1000 ਦੇਣਾ ਮੇਰੇ ਮਿੱਤਰੋ।
ਹਾਂ ਲੈ ਵੀ, ਲੈ ਵੀ ਨਵਦੀਪ ਬਾਈ ਦੱਸੀ ਨਾ ਯਾਰ। ਸਾਹੋ ਵਾਲੇ ਰਵੀ ਦਾ ਸੇਠ ਧਰਮਪਾਲ ਜੀ ਕਹਿੰਦੇ ਵੀ ਇੱਕੋ ਜੱਫਾ 21,000 ਦਾ। ਲੈ ਵੀ ਬਾਈ ਤੂੰ ਦੱਸੀ ਹੁਣ। ਗੁਰਭੇਜ ਬਰਾੜ, ਆਕਾਸ਼ਦੀਪ ਬਰਾੜ, ਓਂਕਾਰ ਬਰਾੜ, ਮੋਠਾ ਦਲ ਸਿੰਘ ਵਾਲਾ, ਕਰਨ ਜਰਮਨੀ। ਤਿੰਨ ਜੱਫੇ ਸਾਹੋ ਵਾਲੇ ਦੇ 11,000 ਦੇ ਹੋਣਗੇ, ਪਰ ਫੋਲੇ ਸ਼ੂਸ਼ਕ ਨੇ ਬੱਲੇ ਬੱਲੇ ਕਰਾਤੀ ਹੈ। ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਰੇਡਰ ਨੂੰ ਦਿੱਤਾ ਗਿਆ। ਬਿੱਲਾ ਜੀ ਨੋਟ ਕਰਿਓ, ਹੋਲਡ ਵਾਲਾ ਨੰਬਰ ਜਿਹੜਾ ਰੇਡਰ ਹੈ ਉਹ ਸਾਹੋ ਦਾ ਹੈ।
ਲੈ ਵੀ ਗੁਰਬਾਜ ਭਗਤੂਆਣੇ ਦੇ 1000 ਫੁੱਲੇ ਦੇ ਲਈ ਦੇ ਗਏ। ਇਧਰਲੇ ਪਾਸੇ 21,000 ਕਰਤਾ ਸਾਡੇ ਧਰਮਪਾਲ ਧੰਮੀ ਜੀ ਨੇ ਮੇਰੇ ਮਿੱਤਰੋ। ਪਰ ਇਧਰਲੇ ਪਾਸੇ ਦੇਖਾਂਗੇ ਬਬਰਾ ਲੈ ਵੀ ਸਾਹੋ ਵਾਲੇ ਦਾ ਜੱਫਾ 31,000 ਦਾ ਮੇਰੇ ਮਿੱਤਰੋ।
ਰਵੀ ਸਾਹੋ ਵਾਲਿਆ 31,000, 31,000। ਸੇਠ ਧਰਮਪਾਲ ਜੀਆਂ ਦੇ ਵੀ ਇੱਕੋ ਜੱਫਾ 31,000 ਦਾ ਹੈ। Sahoke ਦੀ ਟੀਮ ਸ਼ੰਮੀ ਚਾਹਲ ਹੋਣਾਂ ਨੇ, ਰਾਮੂ ਵਾਲੀਏ ਜੱਗੀ ਨੇ, ਰਾਏਸਰੀਏ ਹਰਪ੍ਰੀਤ ਨੇ, ਉਹਨਾਂ ਦੇ ਸਾਥੀਆਂ ਨੇ, ਗੱਗੂ ਚਾਹਲ ਹੋਣਾਂ ਨੇ ਬਣਾਈ ਹੈ। ਆਓ ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਫਾਈਨਲ ਮੁਕਾਬਲਾ, ਸਿਰੇ ਦੀ ਟੱਕਰ ਦੋ ਟੀਮਾਂ ਦੇ ਦਰਮਿਆਨ। ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਤਰਵਿੰਦਰ ਫੂਲਾ ਸ਼ੂਸ਼ਕ ਵਾਲਾ, ਫੂਲਾ ਸ਼ੂਸ਼ਕ ਤੇ ਸੀਰਾ, ਫੂਲਾ ਤੇ ਸੀਰਾ। ਏ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆਓ ਵਾਹ ਓਏ ਸੋਹਣਿਆ।
ਓਏ ਜੈਤੋ ਵਾਲਿਓ, ਕੀ ਹਾਲ ਚਾਲ ਆ?
ਸਾਹੋ ਵਾਲਿਆਂ ਨੇ ਗੱਲ ਬਣਾਤੀ ਹੈ। ਆਓ ਸਾਹੋ ਵਾਲੇ ਸਿਰਾ ਲਾ ਗਏ ਆ।
ਸਾਹੋ ਵਾਲੇ ਰਵੀ ਦਾ ਇੱਕੋ ਜੱਫਾ 51,000 ਦਾ, ਧਰਮਪਾਲ ਧੰਮੀ ਕਾਲਿਆਂ ਵਾਲੀ ਮੇਰੇ ਮਿੱਤਰੋ। ਸੇਠ ਸਾਹਿਬ ਕਹਿੰਦੇ ਇੱਕੋ ਜੱਫਾ, ਇੱਕੋ ਜੱਫਾ। ਲੈ ਵੀ ਸ਼ੂਸ਼ਕ ਵਾਲਿਆ, ਆ ਤੇਰੇ ਲਈ ਮਾਣ ਆ ਗਿਆ। ਉਧਰਲੇ ਪਾਸੇ ਐਮਐਲਏ ਸਾਹਿਬ ਨਜ਼ਾਰਾ ਆ ਰਿਹਾ, ਉਧਰਲੇ ਪਾਸੇ ਗੱਲਾਂ ਵੱਡੀਆਂ ਨੇ।
ਲੈ ਵੀ ਨਵਦੀਪ, ਆਕਾਸ਼ਦੀਪ।
ਬਾਈ ਅਮੋਲਕ ਵੀ ਖੁਸ਼ ਆ ਮੇਰੇ ਮਿੱਤਰੋ।
ਆਕਾਸ਼ਦੀਪ ਲਾਡੀ ਵੱਲੋਂ ਇਸ ਸਾਲ ਬੈਸਟਾਂ ਵਾਸਤੇ 41 41,000 ਤੇ ਅਗਲੇ ਸਾਲ ਵੀ ਵੀਰਾਂ ਦੇ ਵੀ ਆਕਾਸ਼ਦੀਪ ਆਂਦਾ, ਚਾਹੇ 2 ਲੱਖ ਲੈ ਲਿਓ, ਚਾਹੇ 3 ਲੱਖ ਲੈ ਲਿਓ, ਚਾਹੇ 4 ਲੱਖ ਲੈ ਲਿਓ, ਜਿੰਨੀ ਆਖੋਗੇ। 51,000 ਦਾ ਹੈ ਇੱਕੋ ਜੱਫਾ ਸਾਹੋ ਵਾਲੇ ਦਾ, 51,000 ਦਾ ਇੱਕੋ ਜੱਫਾ, 51,000 ਦਾ ਇੱਕੋ ਜੱਫਾ। ਏ ਬੋਪਰੀਆ ਕਹਿੰਦੇ ਸਿਰਾ ਕਰ ਗਿਆ ਹੈ। ਬੋਪਰੀਆ ਬੱਲੇ ਬੱਲੇ ਕਰਾ ਗਿਆ।
ਬੋਪਰੀਆ, ਬੋਪਰੀਆ ਕਹਿੰਦੇ ਸਿਰਾ ਕਰ ਗਿਆ ਮੇਰੇ ਮਿੱਤਰੋ, ਪਰ ਇਧਰਲੇ ਪਾਸੇ ਦੇਖਣਾ ਹੈ ਨਾਵੀਅਨ ਗੱਭਰੂ। ਲੈ ਵੀ 61,000 ਦਾ ਜੱਫਾ, 61,000 ਦਾ ਜੱਫਾ।
ਫੂਲੇ, ਫੂਲੇ ਸ਼ੂਸ਼ਕ ਦੇ ਤਿੰਨ ਜੱਫੇ। ਜਾਵਰ ਸਰਪੰਚ ਜੀ ਉਹ ਕਹਿੰਦੇ ਵੀ 11,000 ਦੇ ਹੋਣਗੇ, ਫੂਲੇ ਦੇ ਤਿੰਨ ਜੱਫੇ 11,000 ਦੇ ਹੋਣਗੇ। ਲਓ ਗੁਰਪ੍ਰੀਤ ਵਰੇ ਸਾਹਿਬ ਦਾ ਨੰਬਰ ਰੇਡਰ ਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਜ ਦੇ ਮੇਲੇ ਦੀ ਵੱਡੀ ਮੁਬਾਰਕਬਾਦ ਫਸਟ ਟੀਮ Sahoke, ਸੈਕੰਡ ਧੂੜਕੋਟ।
ਅੱਜ ਦੇ ਮੇਲੇ ਦੇ ਬੈਸਟ ਸੁਣਿਓ। ਵਰੇ ਸਾਹਿਬ ਦਾ ਗੁਰਪ੍ਰੀਤ ਸੱਤ ਰੇਡਾਂ ਪਾਈਆਂ ਤੇ ਮੁੰਡਾ ਨਾਨ ਸਟਾਪ ਰਿਹਾ ਹੈ। ਗੁਰਪ੍ਰੀਤ ਵਰੇ ਸਾਹਿਬ ਜੈਤੋ ਦੇ ਮੇਲੇ ਦਾ ਬੈਸਟ, ਇੱਕ ਵਾਰੀ ਗੁਰਪ੍ਰੀਤ ਲਈ ਤਾੜੀਆਂ ਮਾਰਿਓ। ਤੇ ਤਲਵਿੰਦਰ ਫੂਲਾ ਤਿੰਨ ਟੱਚ ਲਏ, ਦੋ ਜੱਫੇ ਲਾ ਗਿਆ। ਫੂਲਾ ਸ਼ੂਸ਼ਕ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ। ਦੋਨਾਂ ਵੀਰਾਂ ਨੂੰ, ਦੋਨਾਂ ਟੀਮਾਂ ਨੂੰ, ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ।